ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਤੀਹ ਸਾਲ ਅਮਰੀਕਾ ਵਿੱਚ ਰਹਿਣ ਤੋਂ ਬਾਅਦ ਏਅਰਪੋਰਟ ਤੇ ਗ੍ਰਿਫਤਾਰ ਪੰਜਾਬੀ ਕਾਰੋਬਾਰੀ, ਗ੍ਰੀਨ ਕਾਰਡ ਹੋਣ ਦੇ ਬਾਵਜੂਦ ਵੀ ਜੇਲ੍ਹ। ਸੱਚ ਸੁਣ ਕੇ ਹੈਰਾਨ ਰਹਿ ਜਾਵੋਗੇ। ਦੋਸਤੋ, ਜ਼ਰਾ ਸੋਚੋ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਤਿੰਨ ਦਹਾਕੇ, ਯਾਨੀ ਕਿ ਪੂਰੇ ਤੀਹ ਸਾਲ ਇੱਕ ਵਿਦੇਸ਼ੀ ਮੁਲਕ ਨੂੰ ਦਿੱਤੇ ਹੋਣ। ਤੁਸੀਂ ਉੱਥੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਕਾਰੋਬਾਰ ਖੜ੍ਹਾ ਕੀਤਾ ਹੋਵੇ, ਕਾਨੂੰਨ ਦੇ ਮੁਤਾਬਿਕ ਟੈਕਸ ਭਰਿਆ ਹੋਵੇ ਅਤੇ ਤੁਹਾਡੇ ਕੋਲ ਉਸ ਦੇਸ਼ ਵਿੱਚ ਪੱਕੇ ਤੌਰ ਤੇ ਰਹਿਣ ਦਾ ਸਬੂਤ, ਯਾਨੀ ਕਿ ਗ੍ਰੀਨ ਕਾਰਡ ਵੀ ਮੌਜੂਦ ਹੋਵੇ। ਤੁਸੀਂ ਸੋਚਦੇ ਹੋ ਕਿ ਹੁਣ ਤੁਸੀਂ ਸੁਰੱਖਿਅਤ ਹੋ, ਤੁਹਾਡਾ ਭਵਿੱਖ ਸੁਰੱਖਿਅਤ ਹੈ ਅਤੇ ਕੋਈ ਵੀ ਤਾਕਤ ਤੁਹਾਨੂੰ ਤੁਹਾਡੇ ਪਰਿਵਾਰ ਤੋਂ ਵੱਖ ਨਹੀਂ ਕਰ ਸਕਦੀ। ਪਰ ਫਿਰ ਇੱਕ ਦਿਨ ਅਚਾਨਕ ਜਦੋਂ ਤੁਸੀਂ ਆਪਣੇ ਵਤਨ ਪੰਜਾਬ ਤੋਂ ਵਾਪਸ ਅਮਰੀਕਾ ਪਰਤਦੇ ਹੋ, ਤਾਂ ਏਅਰਪੋਰਟ ਤੇ ਤੁਹਾਨੂੰ ਅਪਰਾਧੀਆਂ ਵਾਂਗ ਘੇਰ ਲਿਆ ਜਾਂਦਾ ਹੈ। ਇਹ ਕੋਈ ਫਿਲਮੀ ਕਹਾਣੀ ਨਹੀਂ, ਬਲਕਿ ਇਹ ਅਸਲ ਹੱਡਬੀਤੀ ਹੈ ਪਰਮਜੀਤ ਸਿੰਘ ਦੀ, ਜੋ ਅਮਰੀਕਾ ਦੇ ਇੰਡੀਆਨਾ ਸੂਬੇ ਵਿੱਚ ਇੱਕ ਸਤਿਕਾਰਤ ਕਾਰੋਬਾਰੀ ਹਨ। ਸੱਠ ਸਾਲਾ ਪਰਮਜੀਤ ਸਿੰਘ, ਜੋ ਕਿ ਦਿਮਾਗ ਦੇ ਟਿਊਮਰ, ਬ੍ਰੇਨ ਟਿਊਮਰ ਵਰਗੀ ਗੰਭੀਰ ਬਿਮਾਰੀ ਨਾਲ ਜੂਝ ਰਹੇ ਹਨ, ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਤੀਹ ਸਾਲ ਅਮਰੀਕਾ ਵਿੱਚ ਬਿਤਾਉਣ ਤੋਂ ਬਾਅਦ ਉਹਨਾਂ ਨੂੰ ਸਿਰਫ ਇਸ ਲਈ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟ ਦਿੱਤਾ ਜਾਵੇਗਾ ਕਿਉਂਕਿ ਦਹਾਕਿਆਂ ਪਹਿਲਾਂ ਉਹਨਾਂ ਕੋਲੋਂ ਇੱਕ ਬਹੁਤ ਹੀ ਮਾਮੂਲੀ ਜਿਹੀ ਗਲਤੀ ਹੋਈ ਸੀ। ਅੱਜ ਦੀ ਇਹ ਵੀਡੀਓ ਤੁਹਾਡੀਆਂ ਅੱਖਾਂ ਖੋਲ੍ਹ ਦੇਵੇਗੀ ਕਿ ਕਿਵੇਂ ਗ੍ਰੀਨ ਕਾਰਡ ਹੋਣਾ ਵੀ ਕਈ ਵਾਰ ਤੁਹਾਨੂੰ ਡਿਪੋਰਟੇਸ਼ਨ ਤੋਂ ਨਹੀਂ ਬਚਾ ਸਕਦਾ। ਇਸ ਕਹਾਣੀ ਵਿੱਚ ਦਰਦ ਹੈ, ਕਾਨੂੰਨ ਦੀਆਂ ਪੇਚੀਦਗੀਆਂ ਹਨ ਅਤੇ ਇੱਕ ਪਰਿਵਾਰ ਦੀ ਬੇਵਸੀ ਹੈ ਜੋ ਅੱਜ ਇਨਸਾਫ ਲਈ ਤੜਪ ਰਿਹਾ ਹੈ। ਪਰਮਜੀਤ ਸਿੰਘ ਦੀ ਕਹਾਣੀ ਅਮਰੀਕਨ ਡ੍ਰੀਮ ਦੀ ਇੱਕ ਮਿਸਾਲੀ ਉਦਾਹਰਣ ਸੀ, ਜਿਸ ਨੂੰ ਅਚਾਨਕ ਇੱਕ ਬੁਰੇ ਸੁਪਨੇ ਵਿੱਚ ਬਦਲ ਦਿੱਤਾ ਗਿਆ। ਪਰਮਜੀਤ ਸਿੰਘ ਪਿਛਲੇ ਤੀਹ ਸਾਲਾਂ ਤੋਂ ਅਮਰੀਕਾ ਵਿੱਚ ਰਹਿ ਰਹੇ ਸਨ। ਉਹਨਾਂ ਨੇ ਆਪਣੀ ਜਵਾਨੀ ਦੇ ਦਿਨ ਅਮਰੀਕਾ ਵਿੱਚ ਸਖਤ ਮਿਹਨਤ ਕਰਦਿਆਂ ਬਿਤਾਏ। ਸ਼ੁਰੂਆਤੀ ਦੌਰ ਵਿੱਚ ਛੋਟੇ-ਮੋਟੇ ਕੰਮ ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਸੂਝ-ਬੂਝ ਅਤੇ ਲਗਨ ਨਾਲ ਇੰਡੀਆਨਾ ਦੇ ਫੋਰਟ ਵੇਨ, ਫੋਰਟ ਵੇਨ ਸ਼ਹਿਰ ਵਿੱਚ ਆਪਣਾ ਇੱਕ ਕਾਮਯਾਬ ਕਾਰੋਬਾਰ ਸਥਾਪਿਤ ਕੀਤਾ। ਉਹ ਸਿਰਫ ਇੱਕ ਕਾਰੋਬਾਰੀ ਹੀ ਨਹੀਂ ਸਨ, ਬਲਕਿ ਆਪਣੇ ਭਾਈਚਾਰੇ ਵਿੱਚ ਇੱਕ ਸਤਿਕਾਰਤ ਸ਼ਖਸੀਅਤ ਵੀ ਸਨ। ਉਹਨਾਂ ਦੇ ਬੱਚੇ ਅਮਰੀਕਾ ਵਿੱਚ ਹੀ ਪੈਦਾ ਹੋਏ ਅਤੇ ਅਮਰੀਕੀ ਨਾਗਰਿਕ ਹਨ। ਇੱਕ green card holder, permanent resident ਹੋਣ ਦੇ ਨਾਤੇ ਪਰਮਜੀਤ ਸਿੰਘ ਨੇ ਹਮੇਸ਼ਾ ਅਮਰੀਕੀ ਕਾਨੂੰਨਾਂ ਦੀ ਪਾਲਣਾ ਕੀਤੀ। ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਸੁਰੱਖਿਅਤ ਕਰ ਲਿਆ ਹੈ। ਪਰਮਜੀਤ ਸਿੰਘ ਦੀ ਉਮਰ ਹੁਣ ਸੱਠ ਸਾਲ ਦੇ ਕਰੀਬ ਹੈ ਅਤੇ ਬਦਕਿਸਮਤੀ ਨਾਲ ਉਹ ਸਿਹਤ ਪੱਖੋਂ ਕਾਫੀ ਕਮਜ਼ੋਰ ਹਨ। ਉਹਨਾਂ ਨੂੰ ਬ੍ਰੇਨ ਟਿਊਮਰ ਵਰਗੀ ਖਤਰਨਾਕ ਬਿਮਾਰੀ ਹੈ ਅਤੇ ਦਿਲ ਦੀ ਤਕਲੀਫ ਵੀ ਹੈ। ਆਪਣੀ ਬਿਮਾਰੀ ਦੇ ਇਲਾਜ ਅਤੇ ਰੂਹਾਨੀ ਸਕੂਨ ਲਈ ਉਹ ਅਕਸਰ ਭਾਰਤ ਆਉਂਦੇ ਜਾਂਦੇ ਰਹਿੰਦੇ ਸਨ।
ਪਿਛਲੇ ਤਿੰਨ ਦਹਾਕਿਆਂ ਵਿੱਚ ਉਹਨਾਂ ਨੇ ਕਈ ਵਾਰ ਅੰਤਰਰਾਸ਼ਟਰੀ ਯਾਤਰਾਵਾਂ ਕੀਤੀਆਂ ਅਤੇ ਕਦੇ ਵੀ ਉਹਨਾਂ ਨੂੰ ਕਿਸੇ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਿਆ। ਉਹਨਾਂ ਨੂੰ ਇਸ ਗੱਲ ਦਾ ਗੁਮਾਨ ਸੀ ਕਿ ਉਹਨਾਂ ਦਾ ਰਿਕਾਰਡ ਸਾਫ਼ ਹੈ ਅਤੇ ਗ੍ਰੀਨ ਕਾਰਡ ਉਹਨਾਂ ਦੀ ਢਾਲ ਹੈ। ਪਰ ਸਮਾਂ ਬੜਾ ਬਲਵਾਨ ਹੁੰਦਾ ਹੈ ਅਤੇ ਕਾਨੂੰਨ ਦੀਆਂ ਪੁਰਾਣੀਆਂ ਫਾਈਲਾਂ ਵਿੱਚ ਦੱਬੇ ਹੋਏ ਮਾਮੂਲੀ ਕੇਸ ਕਦੋਂ ਨਾਸੂਰ ਬਣ ਜਾਣ, ਇਹ ਕੋਈ ਨਹੀਂ ਜਾਣਦਾ। ਇਹ ਘਟਨਾ ਤੀਹ ਜੁਲਾਈ ਦੋ ਹਜ਼ਾਰ ਪੱਚੀ ਦੀ ਹੈ, ਜਦੋਂ ਪਰਮਜੀਤ ਸਿੰਘ ਭਾਰਤ ਤੋਂ ਆਪਣੀ ਫੇਰੀ ਖਤਮ ਕਰਕੇ ਵਾਪਸ ਅਮਰੀਕਾ ਪਰਤ ਰਹੇ ਸਨ। ਉਹਨਾਂ ਲਈ ਇਹ ਇੱਕ ਆਮ ਸਫ਼ਰ ਸੀ, ਜਿਵੇਂ ਉਹਨਾਂ ਨੇ ਪਹਿਲਾਂ ਸੈਂਕੜੇ ਵਾਰ ਕੀਤਾ ਸੀ। ਉਹ ਸ਼ਿਕਾਗੋ ਦੇ ਓਹੇਅਰ ਇੰਟਰਨੈਸ਼ਨਲ ਏਅਰਪੋਰਟ ਤੇ ਉਤਰੇ। ਜਹਾਜ਼ ਤੋਂ ਉਤਰਨ ਵੇਲੇ ਉਹਨਾਂ ਦੇ ਮਨ ਵਿੱਚ ਆਪਣੇ ਘਰ ਜਾਣ ਦੀ, ਆਪਣੇ ਬੱਚਿਆਂ ਨੂੰ ਮਿਲਣ ਦੀ ਅਤੇ ਆਪਣੇ ਕਾਰੋਬਾਰ ਨੂੰ ਦੁਬਾਰਾ ਸੰਭਾਲਣ ਦੀ ਤਾਕ ਸੀ। ਜਦੋਂ ਉਹ ਇਮੀਗ੍ਰੇਸ਼ਨ ਕਾਊਂਟਰ ਤੇ ਪਹੁੰਚੇ ਅਤੇ ਆਪਣਾ ਪਾਸਪੋਰਟ ਤੇ ਗ੍ਰੀਨ ਕਾਰਡ ਅਧਿਕਾਰੀ ਨੂੰ ਫੜਾਇਆ, ਤਾਂ ਉੱਥੇ ਮੌਜੂਦ ਮਾਹੌਲ ਅਚਾਨਕ ਬਦਲ ਗਿਆ। ਆਮ ਤੌਰ ਤੇ ਜਿੱਥੇ ਕੁਝ ਮਿੰਟਾਂ ਵਿੱਚ ਠੱਪਾ ਲੱਗ ਜਾਂਦਾ ਹੈ, ਉੱਥੇ ਅਧਿਕਾਰੀ ਨੇ ਉਹਨਾਂ ਨੂੰ ਰੋਕ ਲਿਆ ਅਤੇ ਪਾਸੇ ਇੰਤਜ਼ਾਰ ਕਰਨ ਲਈ ਕਿਹਾ। ਪਰਮਜੀਤ ਸਿੰਘ ਪਹਿਲਾਂ ਤਾਂ ਸਮਝੇ ਕਿ ਸ਼ਾਇਦ ਕੋਈ ਰੂਟੀਨ ਜਾਂਚ ਹੋਵੇਗੀ, ਪਰ ਜਦੋਂ ਯੂ ਐਸ ਇਮੀਗ੍ਰੇਸ਼ਨ ਅਤੇ ਕਸਟਮ ਇਨਫੋਰਸਮੈਂਟ ਆਈਸ ਦੇ ਅਧਿਕਾਰੀ ਉਹਨਾਂ ਨੂੰ ਲੈਣ ਆਏ, ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਨੂੰ ਦੱਸਿਆ ਗਿਆ ਕਿ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ। ਇੱਕ ਸੱਠ ਸਾਲਾ ਬਿਮਾਰ ਬਜ਼ੁਰਗ, ਜੋ ਵੀਲਚੇਅਰ ਜਾਂ ਸਹਾਰੇ ਦਾ ਮੁਹਤਾਜ ਹੋ ਸਕਦਾ ਹੈ, ਉਸ ਨੂੰ ਅਚਾਨਕ ਅਪਰਾਧੀਆਂ ਵਾਂਗ ਗ੍ਰਿਫਤਾਰ ਕਰ ਲੈਣਾ ਬਹੁਤ ਹੀ ਹੈਰਾਨ ਕਰਨ ਵਾਲਾ ਸੀ। ਉਹ ਪੁੱਛਦੇ ਰਹੇ ਕਿ ਉਹਨਾਂ ਦਾ ਕਸੂਰ ਕੀ ਹੈ, ਉਹਨਾਂ ਨੇ ਕੀ ਗਲਤੀ ਕੀਤੀ ਹੈ, ਪਰ ਸ਼ੁਰੂਆਤ ਵਿੱਚ ਉਹਨਾਂ ਨੂੰ ਕੋਈ ਸਪਸ਼ਟ ਜਵਾਬ ਨਹੀਂ ਮਿਲਿਆ। ਸ਼ਿਕਾਗੋ ਏਅਰਪੋਰਟ ਦੀ ਉਹ ਭੀੜ-ਭੜੱਕੇ ਵਾਲੀ ਥਾਂ ਅਚਾਨਕ ਪਰਮਜੀਤ ਸਿੰਘ ਲਈ ਇੱਕ ਜੇਲ੍ਹ ਬਣ ਗਈ, ਜਿੱਥੋਂ ਬਾਹਰ ਨਿਕਲਣ ਦਾ ਰਸਤਾ ਉਹਨਾਂ ਨੂੰ ਨਜ਼ਰ ਨਹੀਂ ਸੀ ਆ ਰਿਹਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਆਖਿਰਕਾਰ ਤੀਹ ਸਾਲਾਂ ਬਾਅਦ ਅਜਿਹਾ ਕੀ ਹੋਇਆ ਕਿ ਇੱਕ ਗ੍ਰੀਨ ਕਾਰਡ ਹੋਲਡਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਦੋਂ ਵਕੀਲਾਂ ਅਤੇ ਪਰਿਵਾਰ ਨੇ ਇਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ, ਤਾਂ ਜੋ ਸੱਚ ਸਾਹਮਣੇ ਆਇਆ, ਉਹ ਸੁਣ ਕੇ ਹਰ ਕੋਈ ਦੰਗ ਰਹਿ ਗਿਆ। ਅਮਰੀਕੀ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਪਰਮਜੀਤ ਸਿੰਘ ਦੀ ਗ੍ਰਿਫਤਾਰੀ ਦਾ ਕਾਰਨ ਦਹਾਕਿਆਂ ਪੁਰਾਣਾ ਇੱਕ ਮਾਮੂਲੀ ਕੇਸ ਦੱਸਿਆ। ਰਿਪੋਰਟਾਂ ਮੁਤਾਬਿਕ ਇਹ ਮਾਮਲਾ ਇੱਕ ਪੇਫੋਨ ਦੀ ਵਰਤੋਂ ਨਾਲ ਜੁੜਿਆ ਹੋਇਆ ਸੀ, ਜਿਸ ਦੇ ਪੈਸੇ ਨਹੀਂ ਦਿੱਤੇ ਗਏ ਸਨ, ਜਾਂ ਅਜਿਹੀ ਹੀ ਕੋਈ ਨਿੱਕੀ ਜਿਹੀ ਭੁੱਲ ਸੀ ਜੋ ਕਿ ਦਹਾਕਿਆਂ ਪਹਿਲਾਂ ਹੋਈ ਸੀ। ਸੋਚ ਕੇ ਦੇਖੋ, ਇੱਕ ਅਜਿਹਾ ਕੇਸ ਜਿਸ ਦੀ ਅੱਜ ਦੇ ਜ਼ਮਾਨੇ ਵਿੱਚ ਸ਼ਾਇਦ ਕੋਈ ਅਹਿਮੀਅਤ ਵੀ ਨਹੀਂ ਹੈ, ਉਸ ਨੂੰ ਆਧਾਰ ਬਣਾ ਕੇ ਇੱਕ ਵਿਅਕਤੀ ਦੀ ਸਾਰੀ ਜ਼ਿੰਦਗੀ ਦੀ ਮਿਹਨਤ ਤੇ ਪਾਣੀ ਫੇਰ ਦਿੱਤਾ ਗਿਆ।
ਪਰਮਜੀਤ ਸਿੰਘ ਦੇ ਵਕੀਲ ਲੂਇਸ ਐਂਜਲਸ ਨੇ ਇਸ ਗ੍ਰਿਫਤਾਰੀ ਨੂੰ ਪੂਰੀ ਤਰ੍ਹਾਂ ਗੈਰਕਾਨੂੰਨੀ ਅਤੇ ਬੇਇਨਸਾਫੀ ਦੱਸਿਆ। ਉਹਨਾਂ ਦਾ ਕਹਿਣਾ ਸੀ ਕਿ ਇਹ ਇੱਕ ਬਹੁਤ ਹੀ ਛੋਟੀ ਜਿਹੀ ਗਲਤੀ ਸੀ, ਜਿਸ ਲਈ ਪਰਮਜੀਤ ਸਿੰਘ ਪਹਿਲਾਂ ਹੀ ਭੁਗਤਾਨ ਕਰ ਚੁੱਕੇ ਸਨ ਅਤੇ ਇਹ ਮਾਮਲਾ ਕਦੋਂ ਦਾ ਖਤਮ ਹੋ ਚੁੱਕਾ ਸੀ। ਪਰ ਅਮਰੀਕਾ ਦੇ ਇਮੀਗ੍ਰੇਸ਼ਨ ਕਾਨੂੰਨ, ਖਾਸ ਕਰਕੇ ਇੱਕ ਹਜ਼ਾਰ ਨੌਂ ਸੌ ਛਿਆਨਵੇਂ ਵਿੱਚ ਬਦਲੇ ਗਏ ਸਖਤ ਕਾਨੂੰਨ, ਅਧਿਕਾਰੀਆਂ ਨੂੰ ਇਹ ਤਾਕਤ ਦਿੰਦੇ ਹਨ ਕਿ ਉਹ ਪੁਰਾਣੇ ਤੋਂ ਪੁਰਾਣੇ ਰਿਕਾਰਡ ਨੂੰ ਖੋਲ੍ਹ ਕੇ ਕਿਸੇ ਵੀ ਗੈਰ ਨਾਗਰਿਕ, ਨਾਨ ਸਿਟੀਜ਼ਨ, ਭਾਵੇਂ ਉਹ ਗ੍ਰੀਨ ਕਾਰਡ ਹੋਲਡਰ ਹੀ ਕਿਉਂ ਨਾ ਹੋਵੇ, ਨੂੰ ਡਿਪੋਰਟੇਸ਼ਨ ਦੀ ਪ੍ਰਕਿਰਿਆ ਵਿੱਚ ਪਾ ਸਕਦੇ ਹਨ। ਇਹ ਸੱਚਮੁੱਚ ਹੀ ਡਰਾਉਣਾ ਹੈ ਕਿ ਕਿਵੇਂ ਇੱਕ ਪੁਰਾਣੀ ਭੁੱਲ, ਜੋ ਸ਼ਾਇਦ ਜਵਾਨੀ ਦੇ ਜੋਸ਼ ਜਾਂ ਅਣਜਾਣਪੁਣੇ ਵਿੱਚ ਹੋਈ ਹੋਵੇ, ਤੀਹ ਸਾਲਾਂ ਬਾਅਦ ਇੱਕ ਇਨਸਾਨ ਦੀ ਜਾਨ ਦੀ ਦੁਸ਼ਮਣ ਬਣ ਸਕਦੀ ਹੈ। ਗ੍ਰਿਫਤਾਰੀ ਤੋਂ ਬਾਅਦ ਜੋ ਪਰਮਜੀਤ ਸਿੰਘ ਨਾਲ ਹੋਇਆ, ਉਹ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਸੀ। ਇੱਕ ਪਾਸੇ ਉਹ ਬ੍ਰੇਨ ਟਿਊਮਰ ਅਤੇ ਦਿਲ ਦੀ ਬਿਮਾਰੀ ਨਾਲ ਜੂਝ ਰਹੇ ਸਨ, ਜਿਸ ਲਈ ਉਹਨਾਂ ਨੂੰ ਲਗਾਤਾਰ ਦਵਾਈਆਂ ਅਤੇ ਦੇਖਭਾਲ ਦੀ ਲੋੜ ਸੀ, ਪਰ ਦੂਜੇ ਪਾਸੇ ਉਹਨਾਂ ਨੂੰ ਏਅਰਪੋਰਟ ਤੇ ਹੀ ਕਈ ਦਿਨਾਂ ਤੱਕ ਰੋਕ ਕੇ ਰੱਖਿਆ ਗਿਆ। ਖਬਰਾਂ ਮੁਤਾਬਿਕ ਉਹਨਾਂ ਨੂੰ ਲਗਭਗ ਪੰਜ ਦਿਨ ਏਅਰਪੋਰਟ ਦੇ ਅੰਦਰ ਹੀ ਹਿਰਾਸਤ ਵਿੱਚ ਰੱਖਿਆ ਗਿਆ। ਇਸ ਦੌਰਾਨ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ। ਤਣਾਅ, ਦਵਾਈਆਂ ਦੀ ਕਮੀ ਅਤੇ ਜੇਲ੍ਹ ਵਰਗੇ ਮਾਹੌਲ ਨੇ ਉਹਨਾਂ ਦੇ ਸਰੀਰ ਤੇ ਬੁਰਾ ਅਸਰ ਪਾਇਆ। ਹਾਲਾਤ ਇੰਨੇ ਖਰਾਬ ਹੋ ਗਏ ਕਿ ਉਹਨਾਂ ਨੂੰ ਐਮਰਜੈਂਸੀ ਰੂਮ ਵਿੱਚ ਭਰਤੀ ਕਰਵਾਉਣਾ ਪਿਆ। ਸਭ ਤੋਂ ਦੁਖਦਾਈ ਗੱਲ ਇਹ ਰਹੀ ਕਿ ਅਧਿਕਾਰੀਆਂ ਨੇ ਉਹਨਾਂ ਦੇ ਪਰਿਵਾਰ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਪਰਮਜੀਤ ਸਿੰਘ ਹਸਪਤਾਲ ਦੇ ਬੈੱਡ ਤੇ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਸਨ, ਪਰ ਉਹਨਾਂ ਦੇ ਬੱਚੇ ਅਤੇ ਪਰਿਵਾਰਕ ਮੈਂਬਰ ਬਾਹਰ ਉਹਨਾਂ ਦਾ ਰਾਹ ਦੇਖ ਰਹੇ ਸਨ, ਇਸ ਗੱਲ ਤੋਂ ਬੇਖਬਰ ਕਿ ਉਹਨਾਂ ਦਾ ਪਿਤਾ ਕਿਸ ਹਾਲ ਵਿੱਚ ਹੈ। ਇੱਕ ਕਾਨੂੰਨੀ ਪ੍ਰਕਿਰਿਆ ਦੇ ਨਾਮ ਤੇ ਇੱਕ ਬਿਮਾਰ ਬਜ਼ੁਰਗ ਨਾਲ ਅਜਿਹਾ ਸਲੂਕ ਕਰਨਾ ਅਮਰੀਕਾ ਵਰਗੇ ਵਿਕਸਿਤ ਦੇਸ਼ ਦੇ ਮਨੁੱਖੀ ਅਧਿਕਾਰਾਂ ਦੇ ਦਾਅਵਿਆਂ ਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਕਰਦਾ ਹੈ। ਪਰਮਜੀਤ ਸਿੰਘ ਦੇ ਪਰਿਵਾਰ ਨੂੰ ਉਹਨਾਂ ਦੀ ਹਾਲਤ ਦਾ ਪਤਾ ਉਦੋਂ ਲੱਗਾ ਜਦੋਂ ਉਹਨਾਂ ਨੂੰ ਹਸਪਤਾਲ ਦਾ ਬਿੱਲ ਮਿਲਿਆ। ਜੀ ਹਾਂ, ਤੁਸੀਂ ਸਹੀ ਸੁਣਿਆ। ਪ੍ਰਸ਼ਾਸਨ ਜਾਂ ਪੁਲਿਸ ਨੇ ਫੋਨ ਕਰਕੇ ਦੱਸਣ ਦੀ ਬਜਾਏ ਜਦੋਂ ਘਰ ਵਿੱਚ ਮੈਡੀਕਲ ਬਿੱਲ ਪਹੁੰਚਿਆ ਤਾਂ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹਨਾਂ ਦਾ ਪਿਤਾ, ਜੋ ਭਾਰਤ ਤੋਂ ਵਾਪਸ ਆ ਰਿਹਾ ਸੀ, ਹਸਪਤਾਲ ਵਿੱਚ ਕਿਵੇਂ ਪਹੁੰਚ ਗਿਆ ਅਤੇ ਉਹ ਵੀ ਪੁਲਿਸ ਹਿਰਾਸਤ ਵਿੱਚ। ਉਹਨਾਂ ਦੇ ਵਕੀਲ ਨੇ ਦੱਸਿਆ ਕਿ ਪਰਿਵਾਰ ਬਹੁਤ ਡੂੰਘੇ ਸਦਮੇ ਵਿੱਚ ਹੈ। ਉਹਨਾਂ ਦੇ ਬੱਚੇ, ਜੋ ਕਿ ਅਮਰੀਕੀ ਨਾਗਰਿਕ ਹਨ, ਆਪਣੇ ਹੀ ਦੇਸ਼ ਦੇ ਸਿਸਟਮ ਅੱਗੇ ਬੇਵਸ ਮਹਿਸੂਸ ਕਰ ਰਹੇ ਹਨ।
ਉਹ ਸੋਚਦੇ ਸਨ ਕਿ ਅਮਰੀਕਾ ਵਿੱਚ ਕਾਨੂੰਨ ਦਾ ਰਾਜ ਹੈ ਅਤੇ ਇੱਥੇ ਹਰ ਕਿਸੇ ਨਾਲ ਇਨਸਾਫ ਹੁੰਦਾ ਹੈ, ਪਰ ਆਪਣੇ ਪਿਤਾ ਦੀ ਇਹ ਹਾਲਤ ਦੇਖ ਕੇ ਉਹਨਾਂ ਦਾ ਵਿਸ਼ਵਾਸ ਡੋਲ ਗਿਆ ਹੈ। ਪਰਿਵਾਰ ਨੇ ਦੱਸਿਆ ਕਿ ਪਰਮਜੀਤ ਸਿੰਘ ਨੂੰ ਸਿਰਫ ਦਵਾਈਆਂ ਹੀ ਨਹੀਂ, ਬਲਕਿ ਆਪਣੇ ਪਰਿਵਾਰ ਦੇ ਸਾਥ ਦੀ ਵੀ ਸਖਤ ਲੋੜ ਹੈ। ਬ੍ਰੇਨ ਟਿਊਮਰ ਵਰਗੀ ਬਿਮਾਰੀ ਵਿੱਚ ਮਰੀਜ਼ ਦੀ ਮਾਨਸਿਕ ਹਾਲਤ ਬਹੁਤ ਨਾਜ਼ੁਕ ਹੁੰਦੀ ਹੈ ਅਤੇ ਅਜਿਹੇ ਸਮੇਂ ਵਿੱਚ ਉਹਨਾਂ ਨੂੰ ਇਕੱਲਤਾ ਅਤੇ ਡਰ ਦੇ ਸਾਏ ਵਿੱਚ ਰੱਖਣਾ ਕਿਸੇ ਤਸ਼ੱਦਦ ਤੋਂ ਘੱਟ ਨਹੀਂ ਹੈ। ਪਰਿਵਾਰ ਲਗਾਤਾਰ ਅਧਿਕਾਰੀਆਂ ਨੂੰ ਅਪੀਲਾਂ ਕਰ ਰਿਹਾ ਹੈ, ਪਰ ਹੋਮਲੈਂਡ ਸਿਕਿਉਰਿਟੀ ਦੇ ਸਖਤ ਨਿਯਮਾਂ ਕਾਰਨ ਉਹਨਾਂ ਦੀ ਕੋਈ ਸੁਣਵਾਈ ਜਲਦੀ ਨਹੀਂ ਹੋ ਰਹੀ। ਇਹ ਮਾਮਲਾ ਸਿਰਫ ਪਰਮਜੀਤ ਸਿੰਘ ਤੱਕ ਹੀ ਸੀਮਤ ਨਹੀਂ ਹੈ, ਬਲਕਿ ਇਹ ਹਜ਼ਾਰਾਂ ਅਜਿਹੇ ਪੰਜਾਬੀਆਂ ਅਤੇ ਹੋਰ ਪ੍ਰਵਾਸੀਆਂ ਲਈ ਇੱਕ ਖਤਰੇ ਦੀ ਘੰਟੀ ਹੈ ਜੋ ਸੋਚਦੇ ਹਨ ਕਿ ਗ੍ਰੀਨ ਕਾਰਡ ਮਿਲਣ ਨਾਲ ਸਭ ਕੁਝ ਸੁਰੱਖਿਅਤ ਹੋ ਗਿਆ ਹੈ। ਕਾਨੂੰਨੀ ਮਾਹਿਰ ਦੱਸਦੇ ਹਨ ਕਿ ਗ੍ਰੀਨ ਕਾਰਡ ਸਿਰਫ ਇੱਕ ਵੀਜ਼ਾ ਹੈ ਜੋ ਤੁਹਾਨੂੰ ਰਹਿਣ ਦੀ ਇਜਾਜ਼ਤ ਦਿੰਦਾ ਹੈ, ਪਰ ਇਹ ਨਾਗਰਿਕਤਾ, ਸਿਟੀਜ਼ਨਸ਼ਿਪ ਨਹੀਂ ਹੈ। ਜੇਕਰ ਤੁਹਾਡੇ ਅਤੀਤ ਵਿੱਚ ਕੋਈ ਵੀ ਛੋਟਾ-ਮੋਟਾ ਅਪਰਾਧਿਕ ਰਿਕਾਰਡ ਹੈ, ਭਾਵੇਂ ਉਹ ਵੀਹ ਜਾਂ ਤੀਹ ਸਾਲ ਪੁਰਾਣਾ ਹੀ ਕਿਉਂ ਨਾ ਹੋਵੇ, ਜਦੋਂ ਵੀ ਤੁਸੀਂ ਅਮਰੀਕਾ ਤੋਂ ਬਾਹਰ ਜਾ ਕੇ ਵਾਪਸ ਆਉਂਦੇ ਹੋ, ਤਾਂ ਤੁਸੀਂ ਅਮਰੀਕਾ ਵਿੱਚ ਦਾਖਲਾ, ਇਨਐਡਮਿਸਿਬਿਲਿਟੀ ਮੰਗ ਰਹੇ ਹੁੰਦੇ ਹੋ। ਉਸ ਸਮੇਂ ਇਮੀਗ੍ਰੇਸ਼ਨ ਅਧਿਕਾਰੀ ਤੁਹਾਡੇ ਪੁਰਾਣੇ ਰਿਕਾਰਡ ਨੂੰ ਚੈੱਕ ਕਰ ਸਕਦੇ ਹਨ। ਪਰਮਜੀਤ ਸਿੰਘ ਦੇ ਕੇਸ ਵਿੱਚ ਵੀ ਇਹੀ ਹੋਇਆ। ਵਕੀਲ ਲੂਇਸ ਐਂਜਲਸ ਨੇ ਕੋਰਟ ਵਿੱਚ ਦਲੀਲ ਦਿੱਤੀ ਕਿ ਪਰਮਜੀਤ ਸਿੰਘ ਨੂੰ ਬਾਂਡ, ਜ਼ਮਾਨਤ ਤੇ ਰਿਹਾ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਸਿਹਤ ਖਰਾਬ ਹੈ ਅਤੇ ਉਹ ਸਮਾਜ ਲਈ ਕੋਈ ਖਤਰਾ ਨਹੀਂ ਹਨ। ਜੱਜ ਨੇ ਬਾਂਡ ਮਨਜ਼ੂਰ ਵੀ ਕਰ ਲਿਆ, ਪਰ ਫਿਰ ਵੀ ਆਈਸੀਈ ਨੇ ਉਹਨਾਂ ਨੂੰ ਰਿਹਾ ਕਰਨ ਵਿੱਚ ਬਹੁਤ ਦੇਰੀ ਕੀਤੀ ਅਤੇ ਵੱਖ-ਵੱਖ ਕਾਨੂੰਨੀ ਅੜਚਣਾਂ ਪੈਦਾ ਕੀਤੀਆਂ। ਇਹ ਸਪਸ਼ਟ ਕਰਦਾ ਹੈ ਕਿ ਸਿਸਟਮ ਕਈ ਵਾਰ ਕਿੰਨਾ ਕਠੋਰ ਹੋ ਸਕਦਾ ਹੈ। ਇਸ ਘਟਨਾ ਤੋਂ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਵੱਡਾ ਸਬਕ ਸਿੱਖਣ ਦੀ ਲੋੜ ਹੈ। ਸਾਡੇ ਭਾਈਚਾਰੇ ਵਿੱਚ ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਗ੍ਰੀਨ ਕਾਰਡ ਮਿਲਣ ਤੋਂ ਬਾਅਦ ਸਿਟੀਜ਼ਨਸ਼ਿਪ ਸਿਟੀਜ਼ਨਸ਼ਿਪ ਲੈਣ ਵਿੱਚ ਆਲਸ ਕਰ ਜਾਂਦੇ ਹਨ ਜਾਂ ਸੋਚਦੇ ਹਨ ਕਿ ਇਸ ਦੀ ਕੀ ਲੋੜ ਹੈ। ਪਰ ਪਰਮਜੀਤ ਸਿੰਘ ਦੀ ਕਹਾਣੀ ਦੱਸਦੀ ਹੈ ਕਿ ਜਿੰਨੀ ਦੇਰ ਤੁਸੀਂ ਅਮਰੀਕੀ ਨਾਗਰਿਕ ਨਹੀਂ ਬਣਦੇ, ਤੁਹਾਡੇ ਸਿਰ ਤੇ ਡਿਪੋਰਟੇਸ਼ਨ ਦੀ ਤਲਵਾਰ ਹਮੇਸ਼ਾ ਲਟਕਦੀ ਰਹਿੰਦੀ ਹੈ। ਖਾਸ ਕਰਕੇ ਜੇਕਰ ਤੁਹਾਡੇ ਪਿਛੋਕੜ ਵਿੱਚ ਕੋਈ ਪੁਲਿਸ ਕੇਸ, ਲੜਾਈ ਝਗੜਾ ਜਾਂ ਛੋਟੀ-ਮੋਟੀ ਗਲਤੀ ਵੀ ਦਰਜ ਹੈ, ਤਾਂ ਵਿਦੇਸ਼ ਯਾਤਰਾ ਕਰਨ ਤੋਂ ਪਹਿਲਾਂ ਕਿਸੇ ਚੰਗੇ ਇਮੀਗ੍ਰੇਸ਼ਨ ਵਕੀਲ ਨਾਲ ਸਲਾਹ ਜ਼ਰੂਰ ਕਰੋ। ਕਈ ਵਾਰ ਸਾਨੂੰ ਲੱਗਦਾ ਹੈ ਕਿ ਪੁਰਾਣਾ ਕੇਸ ਖਤਮ ਹੋ ਗਿਆ ਹੈ, ਪਰ ਇਮੀਗ੍ਰੇਸ਼ਨ ਦੀਆਂ ਨਜ਼ਰਾਂ ਵਿੱਚ ਉਹ ਕੇਸ ਜਿਉਂਦਾ ਹੋ ਸਕਦਾ ਹੈ। ਪਰਮਜੀਤ ਸਿੰਘ ਨੇ ਤੀਹ ਸਾਲ ਮਿਹਨਤ ਕੀਤੀ, ਟੈਕਸ ਭਰੇ, ਪਰ ਅੱਜ ਉਹ ਆਪਣੀ ਬਿਮਾਰੀ ਅਤੇ ਬੁਢਾਪੇ ਵਿੱਚ ਜੇਲ੍ਹ ਦੀਆਂ ਰੋਟੀਆਂ ਖਾਣ ਲਈ ਮਜਬੂਰ ਹਨ।
ਇਹ ਸਿਰਫ ਇੱਕ ਕਾਨੂੰਨੀ ਲੜਾਈ ਨਹੀਂ, ਬਲਕਿ ਇੱਕ ਮਨੁੱਖੀ ਤਰਾਸਦੀ ਹੈ। ਅੰਤ ਵਿੱਚ ਇਸ ਕਹਾਣੀ ਦਾ ਨਿਚੋੜ ਇਹੋ ਹੈ ਕਿ ਪਰਦੇਸਾਂ ਵਿੱਚ ਰਹਿਣ ਵਾਲੇ ਹਰ ਪੰਜਾਬੀ ਨੂੰ ਆਪਣੇ ਕਾਗਜ਼ਾਂ ਅਤੇ ਕਾਨੂੰਨੀ ਸਥਿਤੀ ਬਾਰੇ ਹਮੇਸ਼ਾ ਸੁਚੇਤ ਰਹਿਣਾ ਚਾਹੀਦਾ ਹੈ। ਕਾਨੂੰਨ ਕਦੋਂ ਕਰਵਟ ਲੈ ਲਵੇ, ਕੁਝ ਪਤਾ ਨਹੀਂ ਲੱਗਦਾ। ਪਰਮਜੀਤ ਸਿੰਘ ਦੇ ਵਕੀਲ ਅਜੇ ਵੀ ਉਹਨਾਂ ਦੀ ਰਿਹਾਈ ਲਈ ਸੰਘਰਸ਼ ਕਰ ਰਹੇ ਹਨ ਅਤੇ ਉਮੀਦ ਹੈ ਕਿ ਅਦਾਲਤ ਉਹਨਾਂ ਦੀ ਸਿਹਤ ਅਤੇ ਹਾਲਾਤਾਂ ਨੂੰ ਦੇਖਦੇ ਹੋਏ ਇਨਸਾਫ ਕਰੇਗੀ। ਅਸੀਂ ਅਰਦਾਸ ਕਰਦੇ ਹਾਂ ਕਿ ਪਰਮਜੀਤ ਸਿੰਘ ਜਲਦੀ ਤੋਂ ਜਲਦੀ ਆਪਣੇ ਪਰਿਵਾਰ ਵਿੱਚ ਵਾਪਸ ਆਉਣ ਅਤੇ ਆਪਣਾ ਇਲਾਜ ਸਹੀ ਢੰਗ ਨਾਲ ਕਰਵਾ ਸਕਣ। ਇਹ ਘਟਨਾ ਸਾਨੂੰ ਯਾਦ ਦਿਵਾਉਂਦੀ ਹੈ ਕਿ ਆਜ਼ਾਦੀ ਕਿੰਨੀ ਕੀਮਤੀ ਹੈ ਅਤੇ ਪਰਦੇਸ ਵਿੱਚ ਆਪਣੀ ਸੁਰੱਖਿਆ ਲਈ ਜਾਗਰੂਕ ਹੋਣਾ ਕਿੰਨਾ ਜ਼ਰੂਰੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।